ਅੱਜ ਰਾਜਪੁਰਾ ਸ਼ਹਿਰੀ ਪੁਲਿਸ ਨੇ ਨੌ ਵੱਖ-ਵੱਖ ਮਾਮਲਿਆਂ ਦੇ ਵਿੱਚ ਅਦਾਲਤ ਦੇ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਵਿਅਕਤੀਆਂ ਨੂੰ ਕਾਬੂ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਰਿਮਾਂਡ ਹਾਸਲ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਸਿਟੀ ਪ੍ਰਿੰਸਪ੍ਰੀਤ ਭੱਟੀ ਨੇ ਦੱਸਿਆ, ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਅਦਾਲਤ ਦੇ ਵੱਲੋਂ ਭਗੌੜੇ ਵਿਅਕਤੀਆਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ, ਇਹ ਵਿਅਕਤੀ ਪਟਿਆਲਾ ਜ਼ਿਲ੍ਹਾ ਦੇ ਵੱਖ-ਵੱਖ ਸ਼ਹਿਰਾਂ ਤੋਂ ਰਹਿਣ ਵਾਲੇ ਨੇ।
ਜਿਹੜੀ ਪ੍ਰੈਸ ਕਾਨਫਰੰਸ ਕਰਕੇ ਕੀ ਮਾਮਲਾ ਜੀ ਅੱਜ?
ਇਹ ਜੀ ਸਾਨੂੰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹਦੇ ਵਿੱਚ ਸਾਡੀ ਰਾਜਪੁਰਾ ਪੁਲਿਸ ਦੀ ਟੀਮ ਨੇ ਅਤੇ ਪਟਿਆਲੇ ਜ਼ਿਲ੍ਹੇ ਦੀ ਪੁਲਿਸ ਦੀ ਟੀਮ ਨੇ ਸਾਰਿਆਂ ਨੇ ਇਕੱਠੇ ਹੋ ਕੇ ਜੀ ਅੱਜ ਰਾਜਪੁਰਾ ਥਾਣੇ ਵਿੱਚ ਨੌ ਪੀਓ ਅਰੈਸਟ ਕੀਤੇ ਨੇ, ਜਿਹੜੇ ਵੱਖ-ਵੱਖ ਮੁਕੱਦਮਿਆਂ ਵਿੱਚ ਪੀਓ ਕਰਾਰ ਹੋਏ ਹੋਏ ਨੇ।
ਕਿਹੜੇ ਕਿਹੜੇ ਮਾਮਲੇ ਨੇ ਇਹਨਾਂ ਦੇ?
ਇਹਨਾਂ ਤੇ ਅੱਡ-ਅੱਡ ਮੁਕੱਦਮੇ ਦਰਜ ਨੇ ਜੀ। ਇੱਕ ਸੌ ਅਠੱਤੀ ਦੀ ਕੰਪਲੇਂਟ ਦੇ ਦੂਜੇ ਸਾਰੇ ਮੁਕੱਦਮੇ ਦਰਜ ਨੇ ਜਿਹੜੇ। ਇਹ ਇੱਕ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਅੱਜ ਨੌ ਪੀਓ ਅਰੈਸਟ ਕੀਤੇ ਗਏ ਨੇ।
ਕਿੱਥੋਂ
ਕਿੰਨੀ ਕੁ ਦੇਰ ਤੋਂ ਪੀਓ ਸੀਗੇ ਜੀ?
ਕੋਈ ਅੱਡ ਅੱਡ ਟਾਈਮ ਨੇ ਜੀ ਸਾਰਿਆਂ ਦੇ, ਨੌ ਪੀਓ ਨੇ, ਕੋਈ ਕਿਸੇ ਟਾਈਮ ਦਾ, ਕੋਈ ਪਹਿਲਾਂ ਦਾ, ਕੋਈ ਸਾਲ ਹੋ ਗਿਆ, ਕੁਛ।
ਕੋਈ ਸਰ ਇਸ ਤਰ੍ਹਾਂ ਦਾ ਵੀ ਹੈਗਾ ਜਿਹੜਾ ਪਹਿਲਾਂ ਪੀਓ ਰਿਹਾ ਹੋਵੇ, ਉਸ ਤੋਂ ਬਾਅਦ ਜ਼ਮਾਨਤ ਕਰਾ ਕੇ ਦੁਬਾਰਾ ਫਿਰ ਪੀਓ ਹੋ ਗਿਆ ਹੋਵੇ ਜੀ?
ਨਹੀਂ ਜੀ।
ਇਹ ਫਸਟ ਵਾਰੀ ਦੇ?
ਇਹ ਫਸਟ ਵਾਰੀ ਦੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜੀ ਸਾਰੇ ਆਲ ਓਵਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੇਡਾਂ ਕੀਤੀਆਂ ਸੀਗੀਆਂ, ਕੋਈ ਰਾਜਪੁਰੇ ਦੇ, ਕੋਈ ਘਨੌਰ ਸਰਕਲ ਦੇ, ਕੋਈ ਬਨੂੜ ਦਾ, ਐਂ ਸਾਰੇ ਪਟਿਆਲੇ ਦੇ ਅੱਡ ਅੱਡ ਥਾਵਾਂ ਤੋਂ ਅਰੈਸਟ ਕੀਤੇ ਗਏ ਨੇ।
ਇਹ ਸਾਰੇ ਰਾਜਪੁਰੇ ਕੋਰਟ ਨਾਲ ਰਿਲੇਟਡ ਸਾਰੇ ਜੀ?
ਹਾਂਜੀ, ਇਹ ਸਾਰੇ ਰਾਜਪੁਰੇ ਕੋਰਟ ਦੇ ਸਿਟੀ ਥਾਣੇ ਦੇ ਨੇ।
ਕਿਸ ਕਿਸ ਮੁੱਦੇ ਤੇ ਹੈਗੇ ਪੀਓ, ਕਿਸ ਕਿਸ ਕੇਸ ਦੇ ਹੈਗੇ?
ਅੱਡ ਅੱਡ, ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਅੱਡ ਅੱਡ ਨੇ ਸਾਰੇ ਇਹ, ਕੋਈ ਇੱਕ ਸੌ ਅਠੱਤੀ ਦੀ ਕੰਪਲੇਂਟ ਦੇ ਸਾਰੇ ਜੱਜ ਸਾਹਿਬ ਵੱਲੋਂ ਪੀਓ ਬਣਾਏ ਹੋਏ ਨੇ, ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ ਜੀ।
ਸਰ, ਹੁਣ ਕੀ ਕਾਰਵਾਈ ਕਰ ਰਹੇ ਇਹਨਾਂ ਦੇ ਅੱਗੇ?
ਇਹਨਾਂ ਨੂੰ ਜੀ ਅੱਜ ਇਹਨਾਂ ਦੀ ਅਰੈਸਟ ਪਾਈ ਜਾਊਗੀ। ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ।
ਸਰ, ਹੋਰ ਕੁਝ?
ਕੋਈ ਰਿਕਵਰੀ ਵੀ ਹੋਈ ਹੈ? ਰਿਕਵਰੀ ਵੀ ਹੋਈ ਹੈ ਕੁਝ?
ਨਹੀਂ, ਰਿਕਵਰੀ ਨਹੀਂ ਜੀ, ਹਲੇ ਹਲੇ ਅਰੈਸਟ ਕੀਤੀ ਆ, ਬਾਕੀ ਰਿਮਾਂਡ ਲੈ ਕੇ ਫਿਰ ਅੱਗੇ ਕਾਰਵਾਈ ਕਰਾਂਗੇ।
ਸਰ, ਕੁਝ ਹੋਰ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਰਾਜਪੁਰਾ ਪੁਲਿਸ ਪੂਰੇ ਆਪਣੀ ਤਨਦੇਹੀ ਨਾਲ ਮਿਹਨਤ ਕਰ ਰਹੀ ਆ, ਹਰ ਪੱਖ 'ਚ ਅਸੀਂ ਮਿਹਨਤ ਕਰ ਰਹੇ ਹਾਂ ਆਪਣੀ, ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਤਾਂ ਜੋ ਅਸੀਂ ਹੋਰ ਅੱਗੇ ਕ੍ਰਾਈਮ ਨੂੰ ਘਟਾ ਸਕੀਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।